ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਪੰਜਾਬ ਦੇ ਪੇਜ ਤੋਂ ਲਾਈਵ ਹਾਂ ਜੀ। ਸਾਥੀਓ, ਜਿਵੇਂ ਕਿ ਆਪ ਸਭ ਨੂੰ ਪਤਾ ਹੈ ਕਿ ਕੱਲ 25 ਨਵੰਬਰ ਨੂੰ ਦੇਸ਼ ਭਰ ਦੇ NPS ਮੁਲਾਜ਼ਮ ਸਰਕਾਰ ਖਿਲਾਫ ਸੰਘਰਸ਼ ਕਰਨ ਜਾ ਰਹੇ ਹਨ। ਸੋ ਇਹ ਹੁਸ਼ਿਆਰਪੁਰ ਦੇ ਸਾਥੀ ਜੋ ਕਿ ਦਿੱਲੀ ਵਾਸਤੇ ਰਵਾਨਾ ਹੋ ਰਹੇ ਹਨ ਤੇ ਸੂਬਾ ਕਨਵੀਨਰ ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਜਸਵੀਰ ਤਲਵਾੜਾ ਜੀ, ਸੂਬੇ ਦੇ ਵਿੱਤ ਸਕੱਤਰ ਬਰਿੰਦਰ ਵਿੱਕੀ ਜੀ, ਸੰਜੀਵ ਧੂਤ ਜੀ ਜ਼ਿਲ੍ਹਾ ਕਨਵੀਨਰ, ਇਹ ਸਾਰੇ ਦੌਲਤਪੁਰ ਤੋਂ ਰਵਾਨਾ ਹੋਣ ਜਾ ਰਹੇ ਹਨ।
ਆਈ ਪਿੱਛੇ ਹੁਣ ਇੰਜਣ ਇੱਧਰ।
ਸੋ ਤੁਹਾਨੂੰ ਲਾਈਵ ਦਿਖਾ ਰਹੇ ਹਾਂ।
ਚਲੋ ਠੀਕ ਹੈ ਜੀ, ਇਹਦੇ ਚ ਹੀ ਅਗਲੇ ਚ? ਹਾਂਜੀ, ਅੱਗੇ ਆ।
ਅੱਛਾ, ਚਲੋ ਸਾਹਿਬ, ਠੀਕ ਹੈ ਜੀ।
ਵਧੀਆ ਯਾਤਰਾ।
ਸੋ ਤੁਸੀਂ ਵੇਖ ਸਕਦੇ ਹੋ, ਇੰਨੀ ਠੰਡ ਦੇ ਬਾਵਜੂਦ ਪੁਰਾਣੀ ਪੈਨਸ਼ਨ ਦੀ ਬਹਾਲੀ ਲਈ ਸਾਥੀ ਆ ਟ੍ਰੇਨ ਦੇ ਵਿੱਚ ਸਵਾਰ ਹੋਣ ਜਾ ਰਹੇ ਹਨ। ਇਹ ਸਾਡੇ ਜ਼ਿਲ੍ਹਾ ਕਨਵੀਨਰ ਹੁਸ਼ਿਆਰਪੁਰ ਤੋਂ ਧੂਤ ਜੀ ਲਾਲ ਝੰਡੇ ਸਮੇਤ ਟ੍ਰੇਨ ਦੇ ਵਿੱਚ ਸਵਾਰ ਹੋਣ ਵਾਸਤੇ ਜਾ ਰਹੇ ਹਨ। ਸੋ ਜੁੜੇ ਰਹੋ।
ਇਹਦੇ ਹੱਥ ਹੀ ਆ, ਜਿਹੜੀ ਮਰਜ਼ੀ ਤੇ ਬਿਠਾ ਦੇਵੇ। ਮੈਂ ਕਿਹਾ ਉੱਦਾਂ ਪਤਾ ਲੱਗਿਆ ਉਹ।
ਇਹ 19 ਤੋਂ ਲੈ ਕੇ 18, 19, 21, 22।
ਕਰੀਬ 17 ਸਾਥੀ
18, 19,
ਤਲਵਾੜਾ ਤੋਂ ਦੌਲਤਪੁਰ ਹਿਮਾਚਲ ਐਕਸਪ੍ਰੈਸ ਤੇ ਸਵਾਰ ਹੋਏ ਹਨ।
ਯਾਰ ਬਿਮਾਰੀ
ਚੱਲ ਮੈਂ ਚੱਲ ਜਾਣਾ ਉੱਪਰ ਯਾਰ, ਕੋਈ ਗੱਲ ਨਹੀਂ। ਅਸੀਂ ਚੱਲ ਜਾਣਾ ਉੱਪਰ, ਕੋਈ ਗੱਲ ਨਹੀਂ।
ਲਾਈਟ ਔਨ ਰੱਖਿਓ, ਲਾਈਟ। ਸੋ ਇਹ ਸੂਬਾ ਪੰਜਾਬ ਦੇ ਸੂਬਾ ਕਨਵੀਨਰ ਜਸਵੀਰ ਤਲਵਾੜਾ ਜੀ। ਜਸਵੀਰ ਜੀ, ਕੁਝ ਕਹਿਣਾ ਚਾਹੁੰਦੇ ਹੋ ਲਾਈਵ ਫੇਸਬੁੱਕ ਤੇ?
ਮੈਂ ਸਾਰੇ ਸਾਥੀਆਂ ਨੂੰ ਅਪੀਲ ਕਰਦਾ ਬਈ ਅੱਜ ਅਸੀਂ ਸਾਰੇ ਸਾਥੀ ਪੰਜਾਬ ਚੋਂ ਵੱਖ-ਵੱਖ ਜ਼ਿਲ੍ਹਿਆਂ ਚੋਂ ਇਸੇ ਤਰ੍ਹਾਂ ਰਾਤਾਂ ਠੰਡ ਦੇ ਵਿੱਚ ਗੁਜ਼ਾਰਨ ਲਈ ਜਾ ਰਹੇ ਆ ਪੂਰੇ ਪੰਜਾਬ ਦੇ 2 ਲੱਖ ਮੁਲਾਜ਼ਮਾਂ ਲਈ ਔਰ ਦੇਸ਼ ਦੇ ਜਿਹੜੇ 77 ਲੱਖ ਮੁਲਾਜ਼ਮ ਹੈ, ਉਹ ਸਾਰੇ ਹੀ ਅੱਜ ਦਿੱਲੀ 'ਚ ਜੰਤਰ ਮੰਤਰ ਵਿਖੇ ਇਕੱਠੇ ਹੋਣ ਜਾ ਰਹੇ ਆ।
ਤੂੰ ਸਾਹਿਬ
ਦਿੱਲੀ ਸਰਕਾਰ ਨੇ NMOPS ਦੀ ਰੈਲੀ ਲਈ ਬਹੁਤ ਵੱਡੀਆਂ ਮੁਸ਼ਕਲਾਂ ਡਾਹੀਆਂ, ਮੈਦਾਨ ਸਾਰੀ ਜਗ੍ਹਾ ਤੋਂ ਇਨਕਾਰ ਕਰ ਦਿੱਤਾ।
ਪਰ ਇਹਦੇ ਬਾਵਜੂਦ ਇਹ ਕਰਮਚਾਰੀਆਂ ਦਾ ਜਜ਼ਬਾ ਹੈ, ਮੈਂ NMOPS ਦੀ ਵੱਡੀ ਜਿੱਤ ਹੈ ਵੀ ਉੱਥੇ ਫੇਰ ਵੀ ਜੰਤਰ ਮੰਤਰ ਤੇ ਇੱਕ ਵੱਡਾ ਇਕੱਠ ਹੋਣ ਜਾ ਰਿਹਾ। ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਾਂਗਾ ਵੀ ਜਿਹੜੇ ਹਲੇ ਵੀ ਸਮਾਂ ਹੈਗਾ, ਜਿਹੜੇ ਕਿਤੇ ਆਪਣੇ ਸਾਧਨਾਂ ਤੇ ਜਾ ਸਕਦੇ ਜਾਂ ਗੱਡੀ ਦੇ ਵਿੱਚ ਜਾ ਸਕਦੇ, ਜ਼ਰੂਰ ਪਹੁੰਚੋ, ਕਿਉਂਕਿ ਇਤਿਹਾਸਕ ਰੈਲੀ ਹੋਣ ਜਾ ਰਹੀ ਹੈ ਆਪਣੇ ਹੱਕ ਹਕੂਕ ਲਈ। ਔਰ ਸਭ ਤੋਂ ਵੱਡੀ ਗੱਲ ਹੈ, ਇਹ ਰੈਲੀ ਉਸ ਦਿਨ ਹੋਣ ਜਾ ਰਹੀ ਹੈ ਜਦੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਪੂਰਾ ਵਿਸ਼ਵ ਜਿਹੜਾ ਹੈ 350 ਸ਼ਹੀਦੀ ਦਿਹਾੜਾ ਮਨਾ ਰਿਹਾ, ਔਰ ਉਹਨਾਂ ਗੁਰੂ ਸਾਹਿਬਾਨਾਂ ਨੇ ਇਹੀ ਕਿਹਾ ਸੀ, ਭੈ ਕਹੀ ਕੋ ਦੇਤ ਨਹੀਂ, ਨਹੀਂ ਭੈ ਮਾਨਤ ਆਨ। ਨਾ ਮੈਂ ਕਿਸੇ ਨੂੰ ਡਰਾਨਾ ਤੇ ਨਾ ਹੀ ਮੈਂ ਕਿਸੇ ਤੋਂ ਡਰਦਾ। ਉਹਨਾਂ ਦੇ ਆਪਾਂ ਸ਼ਬਦ ਲੈ ਕੇ ਅੱਜ NMOPS rally ਤੇ ਜਾ ਕੇ ਉਹਨਾਂ ਦੀ ਉਸ ਧਰਤੀ ਤੇ ਜਿੱਥੇ ਉਹਨਾਂ ਨੂੰ ਸ਼ਹੀਦ ਕੀਤਾ ਸੀ ਹੁਕਮਰਾਨਾਂ ਨੇ, ਉੱਥੇ ਜਾ ਰਹੇ ਹਾਂ। ਉਹਨਾਂ ਦੀ ਸ਼ਹਾਦਤ ਨੂੰ ਜਿੱਥੇ ਅਸੀਂ ਸਿਜਦਾ ਕਰਦੇ ਹਾਂ, ਉਹਨਾਂ ਦੀ ਜ਼ਿੰਦਗੀ ਔਰ ਫਲਸਫੇ ਤੋਂ, ਜੀਵਨ ਔਰ ਫਲਸਫੇ ਤੋਂ ਅਸੀਂ ਪ੍ਰੇਰਣਾ ਲੈਂਦੇ ਹਾਂ ਕਿ ਉਹ ਦੇਖੋ ਦੂਸਰਿਆਂ ਲਈ ਜਦੋਂ ਲੱਗਿਆ ਵੀ ਜ਼ੁਲਮ ਹੋ ਰਿਹਾ ਤੇ ਆਪਣੇ ਆਪ ਦਾ ਬਲੀਦਾਨ ਦੇ ਦਿੱਤਾ। ਕੀ ਅਸੀਂ ਆਪਣੇ ਹੱਕਾਂ ਲਈ ਘਰਾਂ ਤੋਂ ਨਿਕਲ ਨਹੀਂ ਸਕਦੇ? ਜੇ ਮੈਂ ਸਮਝਦਾ ਵੀ ਸਾਡੇ ਹੱਕਾਂ ਦੀ ਲੜਾਈ ਵੀ ਕੁਝ ਹੋਰ ਲੜੇ, ਇਹ ਸਾਥੀ ਸਾਰਿਆਂ ਦੀ ਸਮਝ ਇਹ ਹੈ, ਤਾਂ ਸਮਝਦੇ ਆ ਵੀ ਅਸੀਂ ਫਿਰ ਕਾਹਦੇ ਲਈ ਹੈ ਜੇ ਸਾਡੇ ਹੱਕ ਦੀ ਲੜਾਈ ਵੀ ਹੋਰ ਲੜੇਗਾ। ਇਹ ਸਾਥੀਆਂ ਦੀ ਸਮਝ ਹੈ ਜਿਹੜੇ ਅੱਜ ਦਿੱਲੀ ਜਾ ਰਹੇ ਆ। ਮੈਂ ਸਾਰਿਆਂ ਨੂੰ ਜਿਹੜੇ ਨਹੀਂ ਕਿਸੇ ਮਜਬੂਰੀ ਬਸ ਜਾ ਸਕੇ, ਉਹਨਾਂ ਨੂੰ ਵੀ ਇਹ ਜ਼ਰੂਰ ਬੇਨਤੀ ਕਰਾਂਗਾ, ਇਹ ਸੰਘਰਸ਼ ਦਾ ਹਿੱਸਾ ਬਣੋ। ਇਹ ਸੰਘਰਸ਼ ਤੁਹਾਡੀ ਆਉਣ ਵਾਲੀ ਲਾਈਫ ਦਾ ਸੁਨਹਿਰੀ ਭਵਿੱਖ ਤੈਅ ਕਰੇਗਾ। ਤਾਂ ਜੇ ਇਸ ਸੰਘਰਸ਼ ਦਾ ਹਿੱਸਾ ਨਾ ਬਣੇ ਤਾਂ ਇਸ ਤੋਂ ਸਮਝਦਾ ਮੈਂ ਬੁਢਾਪੇ ਦੀ ਮੌਤ ਦਾ ਵਾਰੰਟ ਹੋਏਗਾ NPS ਤੇ UPS, ਜਿਹਦਾ ਅਸੀਂ ਸਖਤ ਵਿਰੋਧ ਕਰਦੇ ਹਾਂ ਤੇ OPS ਦੀ ਅਸੀਂ ਮੰਗ ਕਰਦੇ ਹਾਂ। ਜਦੋਂ ਤੱਕ ਉਹ ਬਹਾਲ ਨਹੀਂ ਹੋਈ, ਇਹ ਕਰਮਚਾਰੀ ਜਿਹੜੇ ਆ, ਜਦੋਂ ਤੱਕ ਬੁਢਾਪਾ ਸੁਰੱਖਿਅਤ ਨਹੀਂ ਹੋਇਆ, ਇਹ ਇੰਜੀ ਕਾਫਲੇ ਜਿਹੜੇ ਆ ਵੱਧਦੇ ਰਹਿਣਗੇ। ਮੈਂ ਆਸ ਕਰਦਾ ਤੁਸੀਂ ਵੀ ਜ਼ਰੂਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ। ਤੇ ਮੈਂ ਸਮਝਦਾ ਵੀ ਇਹ ਇਕੱਲਾ ਸਾਡਾ ਹੀ ਹੈ ਕਿ ਕਾਫਲਾ ਜਿਹੜਾ ਸੀਗਾ ਹੁਸ਼ਿਆਰਪੁਰ ਦੇ ਵੀ ਦੋ ਹਿੱਸਿਆਂ ਵਿੱਚ ਗਏ ਹੈ, ਇੱਕ ਇੱਥੋਂ ਗਏ ਹੈ, ਇੱਕ ਹੁਸ਼ਿਆਰਪੁਰ ਮੇਨ ਤੋਂ ਚੜ੍ਹੇ ਹੈ। ਬਾਕੀ ਜ਼ਿਲ੍ਹਿਆਂ ਦੇ ਬਹੁਤ ਹੈ ਜਿਹੜੇ ਸਾਥੀ ਉੱਥੇ ਤੁਹਾਨੂੰ ਮਿਲਣਗੇ। ਸੋ ਆਸ ਕਰਦਾ ਵੀ ਇਹ ਸਾਰੇ ਸਾਥੀ ਸਹੀ ਸਲਾਮਤ ਉੱਥੇ ਜ਼ਰੂਰ ਉਸ ਵਾਹਿਗੁਰੂ ਦੀ ਕਿਰਪਾ ਨਾਲ ਪਹੁੰਚਣ ਤੇ ਆਪਣੀ ਸਿਹਤ ਦਾ ਵਿਸ਼ੇਸ਼ ਧਿਆਨ ਰੱਖਣ, ਤੇ ਨਾਲ ਹੀ ਬਾਕੀ ਜੋ ਨਿਯਮ ਔਰ ਸਾਡੇ ਉੱਥੇ ਤੈਅ ਹੋਏ ਆ ਰੈਲੀ ਦੇ ਅਨੁਸਾਰ ਉੱਥੇ ਸਮੇਂ ਸਿਰ ਪਹੁੰਚਣ। ਇਹਨਾਂ ਸ਼ਬਦਾਂ ਨਾਲ ਹੀ ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।
ਇਹ ਸਨ ਜੀ ਸੂਬੇ ਦੇ ਕਨਵੀਨਰ ਜਸਵੀਰ ਤਲਵਾੜਾ ਜੀ, ਆਪਣੇ ਸਾਥੀਆਂ ਸਮੇਤ ਦੌਲਤਪੁਰ ਤੋਂ ਦਿੱਲੀ ਰੈਲੀ ਲਈ ਰਵਾਨਾ ਹੋਏ ਹਨ।
ਹਾਂਜੀ ਸਰ,
ਇਸ ਤੋਂ ਬਾਅਦ ਮੈਂ ਜ਼ਿਲ੍ਹੇ ਦੇ ਕਨਵੀਨਰ ਧੂਤ ਜੀ ਨੂੰ ਬੇਨਤੀ ਕਰਦਾ ਹਾਂ ਕਿ ਦੋ ਸ਼ਬਦ ਉਹ ਵੀ ਕਹਿਣ।
ਹਾਂਜੀ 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 ਸਰ, ਕਿੰਨਾ ਨੰਬਰ ਡੱਬਾ ਸਾਡਾ?
ਹਾਂਜੀ ਧੂਤ ਜੀ, ਸੰਜੀਵ ਧੂਤ ਜੀ।
B2।
ਬਹੁਤ ਹੀ ਸਤਿਕਾਰਯੋਗ ਸਾਥੀਓ, ਅੱਜ ਅਸੀਂ Pension ਦੀ ਪ੍ਰਾਪਤੀ ਲਈ OPS ਦੀ ਬਹਾਲੀ ਦੇ ਲਈ, UPS ਤੇ NPS ਦੇ ਕੋਹੜ ਨੂੰ ਖਤਮ ਕਰਨ ਦੇ ਲਈ ਇੱਕ ਬੜਾ ਵੱਡਾ ਜਥਾ ਲੈ ਕੇ ਹੁਸ਼ਿਆਰਪੁਰ ਤੋਂ ਅਤੇ ਪੰਜਾਬ ਦੇ ਅੱਡ-ਅੱਡ ਹਿੱਸਿਆਂ ਤੋਂ ਜਾ ਰਿਹਾ ਹੈ ਅਤੇ ਉੱਥੇ ਜਾ ਕੇ ਅਸੀਂ ਕੇਂਦਰ ਸਰਕਾਰ ਨੂੰ ਦੱਸਾਂਗੇ ਕਿ ਉਹਨਾਂ ਨੇ ਮੁਲਾਜ਼ਮਾਂ ਦੇ ਨਾਲ ਵੱਡਾ ਧ੍ਰੋਹ ਕਮਾਇਆ ਹੈ ਅਤੇ ਉਹ ਬੜੀ ਵੱਡੀ ਚੇਤਾਵਨੀ ਹੋ ਗਈ ਉਹਨਾਂ ਨੂੰ ਕਿ ਤੁਸੀਂ ਆਉਣ ਵਾਲੇ ਸਮੇਂ ਸੁਧਰ ਜਾਓ, ਨਹੀਂ ਤਾਂ ਮੁਲਾਜ਼ਮ ਹੋਰ ਵੱਡੇ ਕਾਫਲੇ ਲੈ ਕੇ ਤੁਰਨਗੇ।
B2 ਹੈ ਸਰ ਸਾਡਾ। ਹਾਂਜੀ, B2।
ਇਹਦੇ ਨਾਲ ਜਿੱਥੇ ਆਪਾਂ ਕੇਂਦਰ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ, ਉੱਥੇ ਪੰਜਾਬ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਕਿ ਉਹ ਵੀ ਜਿਹੜਾ ਆਪਣਾ ਉਹਨਾਂ ਨੇ ਵਾਅਦਾ ਕੀਤਾ ਸੀ ਅੱਜ ਤੋਂ 3 ਸਾਲ ਪਹਿਲਾਂ, ਉਹਨੂੰ ਵਾਅਦੇ ਨੂੰ ਇਨ ਬਿਨ ਲਾਗੂ ਕਰਨ ਤਾਂ ਕਿ ਅਸੀਂ ਆਪਣੀ ਜਿਹੜੀ ਪੁਰਾਣੀ ਪੈਨਸ਼ਨ ਦਾ ਬੜਾ ਵੱਡਾ ਹੱਕ ਹੈ ਉਹ ਲੈ ਸਕੀਏ।
ਉਤਰ ਕੇ ਕਰ ਲਾਂਗੇ ਉੱਥੇ, ਉਤਰ ਕੇ ਕਰ ਲਾਂਗੇ ਹੁਣ,
ਧੰਨਵਾਦ ਜੀ।
Thank you sir ਜੀ। ਸਾਥੀਓ, ਤੁਸੀਂ ਦੇਖ ਰਹੇ ਹੋਵੋਗੇ ਕਿ ਆਹ ਟ੍ਰੇਨ ਦੀ ਸਾਡੀ ਜਿਹੜੀ ਬੁਕਿੰਗ ਹੋਈ ਹੈ, ਰਿਜ਼ਰਵੇਸ਼ਨ ਹੋਈ ਹੈ।
ਉਤਰ ਕੇ ਕਰ ਲਾਂਗੇ। ਤੁਸੀਂ ਬਾਹਰ ਹੋ ਹੈ?
ਇੱਥੇ ਸਾਡੇ ਸਾਥੀ ਹਾਜ਼ਰ ਨੇ, ਇਹ ਜਸਵਿੰਦਰ ਸਿੰਗਲਾ ਜੀ, ਰਜਿੰਦਰ ਜੀ, ਇਹ ਨਰੇਸ਼ ਕੁਮਾਰ ਮਿੱਢਾ ਜੀ।
ਉਹ 9 ਵਜਣ ਲੱਗੇ ਹੁਣ, ਤੁਰਨ ਵਾਲੀ ਹੈ ਟ੍ਰੇਨ, ਤੁਰਨ ਵਾਲੀ 9 ਵਾਲੇ 9 9 ਵਜੇ ਤੁਰ ਪੈਣੀ ਆ। ਚਲੋ ਤੁਸੀਂ ਫੇਰ, ਹਾਂ ਤੁਸੀਂ ਹੁਣ ਬਹਿ ਜਾਓ, ਹਾਂ ਉਤਰ ਕੇ ਕਰਾ ਲਾਂਗੇ ਉੱਥੇ, ਠੀਕ ਹੈ।
ਇਸੇ ਤਰ੍ਹਾਂ ਸਾਡੇ ਸੂਬੇ ਦੇ ਵਿੱਤ ਸਕੱਤਰ ਬਰਿੰਦਰ ਵਿੱਕੀ ਜੀ ਵੀ ਸਾਡੇ ਨਾਲ ਹੈਗੇ ਆ। ਸੋ ਸਾਥੀਓ, ਤੁਸੀਂ ਸਾਡੇ ਪੇਜ ਤੋਂ ਸਮੇਂ-ਸਮੇਂ ਤੇ ਨਾਲ ਆਪਾਂ ਲਾਈਵ ਹੋਵਾਂਗੇ ਤੇ ਤੁਸੀਂ ਦੇਖੋਗੇ ਕੱਲ ਜੰਤਰ ਮੰਤਰ ਵੀ ਕਿ ਕਿਵੇਂ NPS ਮੁਲਾਜ਼ਮਾਂ ਦਾ ਹੜ੍ਹ ਆਂਦਾ।
ਇਹ ਥੱਲੇ ਡਿੱਗ ਜਾਣਾ ਸਰ, ਉੱਪਰ ਰੱਖ ਦਿਓ।
ਸੋ ਸਾਡੇ ਇਸ ਸੰਦੇਸ਼ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਸਾਡੇ ਨਾਲ ਜੁੜੇ ਰਹਿਣ ਦੀ ਕਿਰਪਾਲਤਾ ਕਰਿਓ। ਧੰਨਵਾਦ ਜੀ।